ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਅੱਜ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਨੇ ਕਹਿ ਦਿੱਤੀ ਇੰਨੀ ਵੱਡੀ ਗੱਲ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਅਹਿਮ ਗੱਲ ਸੁਣਾਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਉਹਨਾਂ ਨੂੰ ਕੱਢਣਾ ਚਾਹੁੰਦਾ ਤਾਂ ਕੱਢ ਦੇਵੇ, ਪਰ ਉਹ ਆਪ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦੇਣਗੇ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਨਿਸ਼ਾਨਾ ਸਾਧਦੇ ਹੋਏ ਵਿਰਸਾ ਸਿੰਘ ਵਲਟੋਹਾ ਦੇ ਉੱਪਰ ਕਿਹਾ ਹੈ ਕਿ ਇੱਕ ਵਿਅਕਤੀ ਉਹਨਾਂ ਦੇ ਉੱਪਰ ਗਲਤ ਇਲਜ਼ਾਮ ਲਾ ਰਿਹਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਨੇ ਕਿਹਾ ਹੈ ਕਿ ਇਹ ਜੋ ਮਾਮਲਾ ਹੈ, ਜੋ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਵੱਖ-ਵੱਖ ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈ, ਉਸ ਨੂੰ ਗਲਤ ਤਰੀਕੇ ਦੇ ਨਾਲ ਤੋੜ ਮਰੋੜ ਕੇ ਦੱਸਿਆ ਜਾ ਰਿਹਾ ਹੈ। ਇਹ ਮਾਮਲਾ ਅਠਾਰਾਂ ਸਾਲ ਪੁਰਾਣਾ ਹੈ, ਜਿਸ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦਾ ਕੋਈ ਝਗੜਾ ਹੋਇਆ। ਇਸ ਤੋਂ ਬਾਅਦ ਇਸ ਗੱਲ ਦਾ ਫਾਇਦਾ ਚੁੱਕਦੇ ਹੋਏ ਅਕਾਲੀ ਆਗੂ ਅਤੇ ਅਕਾਲੀ ਲੀਡਰ ਉਸ ਇਨਸਾਨ ਨੂੰ ਆਪਣੇ ਨਾਲ ਲੈ ਗਏ ਅਤੇ ਵੱਖ-ਵੱਖ ਥਾਵਾਂ ਦੇ ਉੱਪਰ ਇੰਟਰਵਿਊ ਕਰਵਾ ਰਹੇ ਨੇ, ਜਿਸ ਦੇ ਕਾਰਨ ਉਹਨਾਂ ਦੇ ਉੱਪਰ ਗਲਤ ਅਸਰ ਪੈ ਰਿਹਾ ਹੈ। ਇਸ ਦੇ ਨਾਲ ਹੀ ਹਰਪ੍ਰੀਤ ਸਿੰਘ ਗਿਆਨੀ ਨੇ ਕਿਹਾ ਹੈ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਪੂਰਾ ਗੱਲ ਇੱਕ ਹੀ ਹੈ। ਇਸ ਦੇ ਨਾਲ ਹੀ ਅੱਜ ਸਵੇਰੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਜੋ ਪੂਰੀ ਗੱਲ ਹੈ, ਇਸ ਨੂੰ ਪੰਜ ਸਿੰਘ ਸਾਹਿਬਾਨਾਂ ਸਾਹਮਣੇ ਕਬੂਲਿਆ ਹੈ। ਇਸ ਦੇ ਨਾਲ ਹੀ ਹਰਪ੍ਰੀਤ ਸਿੰਘ ਗਿਆਨੀ ਨੇ ਕਿਹਾ ਹੈ ਕਿ ਉਹਨਾਂ ਨੇ ਦੋ ਦਸੰਬਰ ਨੂੰ ਜੋ ਮੀਟਿੰਗ ਹੋਈ ਸੀ, ਉਸ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੇ ਨਾਲ ਸ਼ਾਮਿਲ ਸਨ, ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਮੈਂ ਡਰ ਗਿਆ, ਅਤੇ ਇਸ ਵੇਲੇ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ।
ਤੁਹਾਨੂੰ ਪਤਾ ਹੀ ਹੈ ਕਿ ਦੋ ਦਸੰਬਰ ਤੋਂ ਬਾਅਦ ਲਗਾਤਾਰ ਅੱਜ ਤੱਕ ਪੰਦਰਾਂ ਦਿਨ ਹੋ ਗਏ, ਕੁਝ ਨਕਲੀ ਪੇਜਾਂ ਤੋਂ ਮੈਨੂੰ ਟਰੋਲ ਕੀਤਾ ਜਾ ਰਿਹਾ ਬਹੁਤ ਬੁਰੀ ਤਰ੍ਹਾਂ, ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਔਰ ਮੁਕਤਸਰ ਸਾਹਿਬ ਤੋਂ ਇੱਕ ਕੋਈ ਅਠਾਰਾਂ ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ। ਉਸ ਪਰਿਵਾਰਕ ਝਗੜੇ ਦੇ ਵਿੱਚ ਗੁਰਪ੍ਰੀਤ ਸਿੰਘ ਨਾਮ ਦਾ ਨਾਮ ਦਾ ਇੱਕ ਸ਼ਖਸ, ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ, ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਮੇਰੇ ਦੇ ਉੱਤੇ ਬਹੁਤ ਭੱਦੇ ਦੋਸ਼ ਲਾਏ, ਜਿਨ੍ਹਾਂ ਦਾ ਜਵਾਬ ਮੈਂ ਅੱਜ ਤਖਤ ਸਾਹਿਬ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਔਰ ਸੰਗਤ ਦੀ ਹਾਜ਼ਰੀ 'ਚ ਦੇ ਗਿਆ ਦੇ ਚੁੱਕਿਆ, ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਐਲੀਗੇਸ਼ਨ ਲਗਾਏ ਗਏ ਸੀ। ਕਿੱਡੀ ਹੈਰਾਨੀ ਵਾਲੀ ਗੱਲ ਹੈ ਨਾ ਕਿ ਅਠਾਰਾਂ ਸਾਲ ਪੁਰਾਣਾ ਮਾਮਲਾ ਹੈ ਤੇ ਦੋ ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਛਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਿਰਦਾਰ ਕੁਸ਼ੀ ਕਰਨ ਵਾਸਤੇ।
ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਵੱਖਰੇ ਵੱਖਰੇ ਚੈਨਲਾਂ ਦੇ ਉੱਤੇ ਲਿਜਾ ਕੇ ਇੰਟਰਵਿਊ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ, ਜਿਹੜਾ ਨਾਂ ਦਾ ਸਾਬਕਾ ਹੈ ਲੇਕਿਨ ਤਾਲਮੇਲ 'ਚ ਪੂਰਾ ਹੈ, ਉਹਦੇ ਵੱਲੋਂ ਤੇ ਮੁਕਤਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ, ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਹੈ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈ। ਮੇਰੇ ਤੇ ਦੋਸ਼ ਲੱਗੇ ਕਿ ਮੈਂ ਇੰਟਰਵਿਊਆਂ ਜਿਹੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ। ਮੇਰੇ ਵਕੀਲ ਬਠਿੰਡੇ ਤੋਂ ਨੇ ਖਾਰਾ ਜੀ, ਉਹਨਾਂ ਨੇ ਚੈਨਲਾਂ ਨੂੰ ਨੋਟਸ ਕੱਢੇ ਹੈ ਕਿ ਫੋਨ ਕੀਤੇ, ਮੈਨੂੰ ਨਹੀਂ ਪਤਾ, ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਏ ਗਏ। ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ। ਦੂਸਰਾ,
ਨਗਰ ਨਿਗਮ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਅੱਜ ਕੀਤਾ ਪੰਜਾਬ ਦੇ ਵਿੱਚ ਰੋਡ ਸ਼ੋਅ। ਇੱਕੀ ਦਸੰਬਰ ਨੂੰ ਪੰਜਾਬ ਦੇ ਪੰਜ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਹੋਣ ਜਾ ਰਹੀਆਂ ਨੇ। ਇਸ ਦੇ ਨਾਲ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਨਾਮਜ਼ਦਗੀ ਪੇਪਰ ਦੇ ਅਖੀਰਲਾ ਦਿਨ ਸੀ, ਜਦੋਂ ਬੀਜੇਪੀ ਦੀ ਪਟਿਆਲਾ ਦੇ ਵਿੱਚ ਪੁਲਿਸ ਦੇ ਨਾਲ ਕਾਫੀ ਜ਼ਿਆਦਾ ਬਹਿਸਬਾਜ਼ੀ ਹੋਈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਾਰੀ ਪਾਰਟੀਆਂ ਇਸ ਵੇਲੇ ਜੋਰਾਂ ਸ਼ੋਰਾਂ ਦੇ ਨਾਲ ਇਲੈਕਸ਼ਨਸ ਨੂੰ ਲੈ ਕੇ ਲੱਗੀ ਹੋਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਪ੍ਰਧਾਨ ਰਮਨ ਅਰੋੜਾ ਅਤੇ ਆਮ ਆਦਮੀ ਪਾਰਟੀ ਦੇ ਉਪ ਪ੍ਰਧਾਨ ਸ਼ੈਰੀ ਕਲਸੀ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੱਢਿਆ। ਜੀ ਹਾਂ, ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਮਾਨ ਬਿਆਨਬਾਜ਼ੀਆਂ ਕਰ ਰਹੇ ਨੇ ਅਤੇ ਰਮਨ ਅਰੋੜਾ ਅਤੇ ਸ਼ੈਰੀ ਕਲਸੀ ਦੇ ਨਾਲ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਆਗੂ ਨੇ ਇਸ ਵੇਲੇ ਰੈਲੀ ਕੱਢ ਰਹੇ ਨੇ, ਰੋਡ ਸ਼ੋਅ ਕੱਢ ਰਹੇ ਨੇ। ਭੀੜ ਭੜਾਕਾ ਇਸ ਵੇਲੇ ਕਾਫੀ ਜ਼ਿਆਦਾ ਵਧਿਆ ਹੋਇਆ ਹੈ। ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਵੇਂ ਜਿੰਨੇ ਵੀ ਸਮਰਥਕ ਨੇ ਆਮ ਆਦਮੀ ਪਾਰਟੀ ਦੇ ਅਤੇ ਹੋਰ ਜਿੰਨੀ ਵੀ ਜਨਤਾ ਹੈ ਇਸ ਵੇਲੇ ਕਾਫੀ ਜ਼ਿਆਦਾ ਜੋਸ਼ ਦੇ ਵਿੱਚ ਦਿਖਾਈ ਦੇ ਰਹੀ ਹੈ।
ਤੁਰਵਾਉਣ, ਉਹਨਾਂ ਦੀਆਂ ਪਹਿਲਾਂ ਮੰਗਾਂ ਮੰਨਣ। ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਬਾਰ-ਬਾਰ।
ਲੇਕਿਨ ਕਈ ਜਿਹੜੇ ਅ, ਨੌਜਵਾਨ ਸੀਗੇ ਜਿਹੜੇ ਬਾਗੀ ਹੋਏ, ਉਹਨਾਂ ਮਨਾ ਲਿਆ ਜੀ? ਕਿਉਂਕਿ ਪਿਛਲੇ ਵਾਰੀ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ, ਅਮਨ ਅਰੋੜਾ ਵੀ ਪਹੁੰਚੇ ਸੀ ਘਰਾਂ ਦੇ ਵਿੱਚ, ਕਿਹਨਾਂ ਮਨਾਇਆ ਗਿਆ ਜੀ?
ਆਪਾਂ ਸਾਰੇ ਮਨਾ ਲਏ, ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ, ਸਾਰੇ ਪਾਰਟੀ ਦੀ ਮੁੱਖਤਾ ਰੱਖਦੇ, ਸਾਰੇ ਕੰਮ ਕਰ ਰਹੇ ਔਰ ਸਾਰਿਆਂ ਨੇ ਰਲ ਕੇ ਜਿਹੜਾ ਬਾਈ ਤਰੀਕ ਨੂੰ ਮਤਲਬ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪ ਦਾ ਮੇਅਰ ਬਣਾਉਣਾ ਬਸ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੀਤਾ ਗਿਆ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ।
ਰੇਲ ਯਾਤਰਾ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਵੀ ਰੇਲ ਦੀ ਯਾਤਰਾ ਕਰਨੀ ਹੈ ਜਾਂ ਟ੍ਰੇਨ ਦਾ ਸਫ਼ਰ ਕਰਦੇ ਹੋਏ ਕਿਤੇ ਜਾਣਾ ਹੈ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੋ ਸਕਦੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨਾਂ ਵੱਲੋਂ ਪੰਜਾਹ ਤੋਂ ਵੱਧ ਸਟੇਸ਼ਨਾਂ ਦੇ ਉੱਪਰ ਧਰਨਾ ਦਿੱਤਾ ਜਾਵੇਗਾ। ਜੀ ਹਾਂ, ਅੱਜ ਜੋ ਗੱਡੀਆਂ ਦੀ ਟਾਈਮਿੰਗ ਹੈ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਿਸਾਨਾਂ ਨੇ ਹਰ ਇੱਕ ਰੇਲ ਪਟਰੀ ਦੇ ਉੱਪਰ ਧਰਨਾ ਦਿੱਤਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿੰਨੀਆਂ ਵੀ ਟ੍ਰੇਨਾਂ ਨੇ ਉਸ ਨੂੰ ਰੋਕ ਦਿੱਤਾ ਜਾਵੇਗਾ, ਕਿਉਂਕਿ ਕਿਸਾਨ ਆਗੂ ਜਿੰਨੇ ਵੀ ਨੇ ਉਹ ਆਪਣੇ ਹੱਕਾਂ ਅਤੇ ਆਪਣੀ ਐਮਐਸਪੀ ਦੀ ਮੰਗਾਂ ਨੂੰ ਮੰਗਵਾਉਣ ਦੇ ਲਈ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਪਰ ਆਏ ਦਿਨ ਧਰਨਾ ਦੇ ਰਹੇ ਨੇ। ਇਸ ਦੇ ਨਾਲ ਹੀ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਅੱਜ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ, ਕਿਉਂਕਿ ਉਹਨਾਂ ਦੀ ਕੋਈ ਵੀ ਮੰਗ ਇਸ ਵੇਲੇ ਪੂਰੀ ਨਹੀਂ ਹੋ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਆਗੂ ਨੇ ਕਿਸਾਨਾਂ ਦੇ ਜਗਜੀਤ ਸਿੰਘ ਡੱਲੇਵਾਲ, ਜੋ ਬੀਤੇ ਬਾਈ ਦਿਨਾਂ ਤੋਂ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਨੇ, ਮਰਨ ਵਰਤੋਂ ਵਰਤ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਦੇ ਹੱਕ ਦੇ ਵਿੱਚ ਵੀ ਸਰਕਾਰ ਇਸ ਵੇਲੇ ਕੋਈ ਫੈਸਲਾ ਨਹੀਂ ਲੈ ਰਹੀ ਹੈ, ਜਿਸ ਦੇ ਕਾਰਨ ਕਿਸਾਨ ਹੋਰ ਜ਼ਿਆਦਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੇ ਅੱਜ ਪੰਜਾਹ ਤੋਂ ਵੱਧ ਥਾਵਾਂ ਦੇ ਉੱਪਰ ਸਰਵਨ ਸਿੰਘ ਪੰਧੇਰ ਨੇ ਐਲਾਨ ਕੀਤਾ ਹੈ ਕਿ ਚੱਕੇ ਜਾਮ ਕੀਤੇ ਜਾਣਗੇ ਸਟੇਸ਼ਨਾਂ ਦੇ ਉੱਪਰ। ਇਸ ਦੇ ਨਾਲ ਹੀ ਉਹਨਾਂ ਨੇ ਐਲਾਨ ਕਰਦੇ ਹੋਏ ਬਾਕੀ ਸੰਸਥਾਵਾਂ ਨੂੰ ਵੀ ਕਿਹਾ ਹੈ ਕਿ ਅੱਜ ਰੇਲ ਲਾਈਨਾਂ ਦੇ ਉੱਪਰ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਕਿਸਾਨ ਜੋ ਕਿ ਧਰਨਾ ਦੇਣਗੇ ਤੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਸਰਵਨ ਸਿੰਘ ਪੰਧੇਰ ਨੇ ਆਖਿਆ ਕਿ ਗੰਭੀਰ ਹਾਲਤ ਤੋਂ ਬਾਅਦ ਵੀ ਜੋ ਕਮੇਟੀ ਹੈ ਸਰਕਾਰ ਦੀ, ਉਹਨਾਂ ਨੇ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਆਉਣ ਦਾ ਸਮਾਂ ਨਹੀਂ ਕੱਢ ਸਕਦੀ ਹੈ। ਸਾਨੂੰ ਲੱਗਦਾ ਹੈ ਕਿ ਕਮੇਟੀ ਸਿਰਫ ਖਾਨਾ ਪੂਰਤੀ ਲਈ ਹੀ ਬਣਾਈ ਗਈ ਹੈ। ਅਸੀਂ ਸਪਸ਼ਟ ਕਰਦੇ ਹਾਂ, ਸਪਸ਼ਟ ਫੈਸਲਾ ਲੈਂਦੇ ਹਾਂ ਕਿ ਦੋਵੇਂ ਮੋਰਚਿਆਂ ਵੱਲੋਂ ਇਸ ਕਮੇਟੀ ਦੀ ਮੀਟਿੰਗ 'ਚ ਕੋਈ ਨਹੀਂ ਜਾਵੇਗਾ। ਜਾਂ ਅੱਜ ਪੰਚਕੂਲਾ ਦੇ ਵਿਖੇ ਮੀਟਿੰਗ ਵੀ ਹੋਣੀ ਸੀਗੀ, ਸੁਪਰੀਮ ਕੋਰਟ ਦੇ ਆਰਡਰ ਆਏ ਸੀ ਕਿ ਅੱਜ ਚੰਡੀਗੜ੍ਹ ਪੰਚਕੂਲਾ ਦੇ ਵਿੱਚ ਮੀਟਿੰਗ ਦਾ ਸੱਦਾ ਪੱਤਰ ਦਿੱਤਾ ਗਿਆ ਸੀ ਡੱਲੇਵਾਲ ਨੂੰ, ਜਿੱਥੇ ਡੱਲੇਵਾਲ ਨੇ ਜਾਣ ਤੋਂ ਮਨਾ ਕਰ ਦਿੱਤਾ ਸੀ। ਉਸ ਤੋਂ ਬਾਅਦ ਕਿਸਾਨ ਦੇ ਜੋ ਆਗੂ ਨੇ ਸਰਵਨ ਸਿੰਘ ਪੰਧੇਰ ਨੇ ਵੱਡਾ ਫੈਸਲਾ ਲਿੱਤਾ ਹੈ ਕਿ ਅੱਜ ਕਈ ਜਗ੍ਹਾਵਾਂ ਤੇ ਪੰਜਾਹ ਤੋਂ ਵੱਧ ਪੰਜਾਬ ਦੇ ਵਿੱਚ ਥਾਵਾਂ ਦੇ ਉੱਪਰ ਚੱਕੇ ਜਾਮ ਕਰ ਦਿੱਤੇ ਜਾਣਗੇ ਰੇਲਵੇ ਸਟੇਸ਼ਨਾਂ ਦੇ ਉੱਪਰ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਕਾ ਜਾਮ ਰਹੇਗਾ, ਜਿਸ ਲਈ ਫੁੱਲ ਤਿਆਰੀਆਂ ਇਸ ਵੇਲੇ ਕਿਸਾਨ ਆਗੂ ਕਰ ਚੁੱਕੇ ਨੇ। ਜੀ ਹਾਂ, ਉਹਨਾਂ ਨੇ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਵੇਰੇ ਆ ਕੇ ਡਟ ਜਾਣ, ਰੇਲਾਂ ਦਾ ਚੱਕਾ ਜਾਮ ਕਰ ਦੇਣ ਕਿ ਕੋਈ ਵੀ ਵਿਅਕਤੀ ਰੇਲ ਰਾਹੀਂ ਕੋਈ ਯਾਤਰਾ ਨਾ ਕਰ ਪਾਵੇ। ਇਸ ਦੇ ਨਾਲ ਹੀ ਸੜਕਾਂ ਦੇ ਉੱਪਰ ਵੀ ਚੱਕੇ ਜਾਮ ਕੀਤੇ ਹੋਏ ਨੇ ਕਿਸਾਨਾਂ ਵੱਲੋਂ, ਸਾਰੇ ਬਾਰਡਰ ਸੀਲ ਕੀਤੇ ਹੋਏ ਨੇ, ਉਹਨਾਂ ਨੇ ਧਰਨੇ ਦਿੱਤੇ ਹੋਏ ਨੇ ਬਾਰਡਰਾਂ ਦੇ ਉੱਪਰ ਵੀ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਦਿਨਾਂ ਤੋਂ ਸੰਘਰਸ਼ ਕਰ ਰਹੇ ਹਾਂ ਅਸੀਂ ਸਾਰੇ। ਜਗਜੀਤ ਸਿੰਘ ਡੱਲੇਵਾਲ ਤਾਂ ਮਰਨ ਵਰਤੋਂ ਵਰਤ ਦੇ ਉੱਪਰ ਬਾਈ ਦਿਨਾਂ ਤੋਂ ਬੈਠੇ ਹੋਏ ਨੇ, ਉਹਨਾਂ ਦੀ ਹਾਲਤ ਇਸ ਵੇਲੇ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਸੱਤਾਧਾਰੀ ਅਤੇ ਵਿਰੋਧੀ ਧਿਰ ਪਾਰਟੀਆਂ ਨੇ ਇਸ ਵੇਲੇ ਮੁੱਦਾ ਨਹੀਂ ਚੁੱਕਿਆ। ਜਗਜੀਤ ਸਿੰਘ ਡੱਲੇਵਾਲ ਦੀ ਚਿੰਤਾ ਇਸ ਵੇਲੇ ਕਿਸੇ ਨੂੰ ਨਹੀਂ ਹੈ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਿਸਾਨਾਂ ਵੱਲੋਂ ਚੱਕੇ ਜਾਮ ਕਰ ਦਿੱਤੇ ਜਾਣਗੇ ਰੇਲਵੇ ਸਟੇਸ਼ਨਾਂ ਦੇ ਉੱਪਰ। ਜੀ ਹਾਂ, ਰੇਲ ਪਟਰੀਆਂ ਦੇ ਉੱਪਰ ਅੱਜ ਕਿਸਾਨ ਧਰਨਾ ਦੇਣਗੇ।
ਜਲੰਧਰ ਦੇ ਕਾਂਗਰਸੀ ਵਿਧਾਇਕ ਦੇ ਭਾਂਜੇ ਦਾ ਕੀਤਾ ਗਿਆ ਸ਼ਰੇਆਮ ਕਤਲ। ਜਲੰਧਰ ਦੇ ਆਦਮਪੁਰ ਤੋਂ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੇ ਕਿ ਜਲੰਧਰ ਦੇ ਪਿੰਡ ਆਦਮਪੁਰ ਦੇ ਵਿੱਚ ਕਾਂਗਰਸੀ ਵਿਧਾਇਕ ਜਸਵਿੰਦਰ ਸਿੰਘ ਕੋਟਲੀ ਦੇ ਭਾਂਜੇ ਦੀ ਮੌਤ ਹੋ ਗਈ ਹੈ। ਜੀ ਹਾਂ, ਇਸ ਮਾਮਲੇ ਦੀ ਪੂਰੀ ਜਾਣਕਾਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਜੋ ਭਾਂਜਾ ਸੀਗਾ, ਉਸ ਦਾ ਨਾਮ ਮਣੀ, ਪਿੰਡ ਵਾਸੀ ਆਦਮਪੁਰ ਹੀ ਦੱਸਿਆ ਜਾ ਰਿਹਾ ਹੈ। ਉਸ ਦੀ ਕੁਝ ਮੁੰਡਿਆਂ ਦੇ ਨਾਲ ਬਹਿਸ ਹੋਈ, ਜਿਸ ਦੇ ਕਾਰਨ ਕੁੱਟਮਾਰ ਕਾਫੀ ਜ਼ਿਆਦਾ ਵੱਧ ਗਈ ਅਤੇ ਲੜਾਈ ਦੇ ਵਿੱਚ ਦੋ ਮੁੰਡੇ ਵੀ ਜ਼ਖਮੀ ਹੋਏ, ਪਰ ਜੋ ਮਣੀ ਸੀਗਾ ਉਸ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਪੁਲਿਸ ਨੇ ਮੌਕੇ ਦੇ ਉੱਪਰ ਹੀ ਆ ਕੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਮਣੀ ਦੀ ਤਸਵੀਰ ਦੇਖ ਸਕਦੇ ਹੋ, ਜੋ ਕਿ ਕਾਂਗਰਸੀ ਵਿਧਾਇਕ ਕੋਟਲਾ ਦਾ ਭਾਂਜਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਕਿਸੇ ਮਾਮੂਲੀ ਗੱਲ ਦੇ ਉੱਪਰ ਇਹਨਾਂ ਸਾਰਿਆਂ ਦੀ ਬਹਿਸਬਾਜ਼ੀ ਹੋਈ ਸੀ, ਜਿਸ ਦੇ ਕਾਰਨ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਕੁੱਟਮਾਰ ਤੋਂ ਬਾਅਦ ਮੁੰਡੇ ਦੀ ਮੌਤ ਹੀ ਹੋ ਗਈ। ਦਿਹਾਤੀ ਪੁਲਿਸ ਨੇ ਮਾਮਲੇ ਦੇ ਵਿੱਚ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਕਿਹਾ ਹੈ ਕਿ ਦੇਰ ਰਾਤ ਮਾਮੂਲੀ ਲੜਾਈ ਤੋਂ ਬਾਅਦ ਬਿਆਸ ਪਿੰਡ ਦੇ ਰਹਿਣ ਵਾਲੇ ਮੇਰੇ ਭਾਂਜੇ ਮਣੀ ਦਾ ਕਤਲ ਕਰ ਦਿੱਤਾ ਗਿਆ। ਉਸ ਦੇ ਦੋ ਦੋਸਤ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਚੁੱਕੇ ਨੇ। ਲੋਕਾਂ ਦੇ ਸਾਹਮਣੇ ਇਹ ਗੱਲ ਲਿਆਂਦੀ ਜਾਵੇ ਕਿ ਪੰਜਾਬ ਅਤੇ ਆਦਮਪੁਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦਾ ਕੀ ਹਾਲ ਹੈ। ਮੇਰੇ ਭਤੀਜੇ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਗੁੰਡਾਗਰਦੀ ਕਿੱਥੋਂ ਤੱਕ ਫੈਲ ਚੁੱਕੀ ਹੈ, ਇਹ ਦੱਸਣਾ ਸੰਭਵ ਨਹੀਂ ਹੈ। ਵਿਧਾਇਕ ਕੋਟਲੀ ਨੇ ਇਸ ਦੇ ਨਾਲ ਇਹ ਵੀ ਕਿਹਾ ਕਿ ਮੈਂ ਜਲੰਧਰ ਦਿਹਾਤ ਪੁਲਿਸ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨੂੰ ਬੇਨਤੀ ਕਰਦਾ ਹਾਂ ਕਿ ਇਸ ਮਾਮਲੇ ਦੇ ਉੱਪਰ ਸਾਰੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ। ਇਸ ਘਟਨਾ ਵਿੱਚ ਕੁੱਲ ਅੱਠ ਦੋਸ਼ੀ ਸ਼ਾਮਿਲ ਹਨ ਤੇ ਵਿਧਾਇਕ ਨੇ ਕਿਹਾ ਹੈ ਕਿ ਪੁਲਿਸ ਨੂੰ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ ਤਾਂ ਜੋ ਮੈਨੂੰ, ਮੇਰੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇਹ ਸਾਰੀਆਂ ਘਟਨਾਵਾਂ ਸ਼ਰੇਆਮ ਹੀ ਵਾਪਰੀਆਂ ਹਨ ਤਾਂ ਜੋ ਲੋਕ ਸੁਚੇਤ ਹੋ ਸਕਣ ਕਿ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੇ ਉੱਪਰ ਕੰਟਰੋਲ ਕੀਤਾ ਜਾ ਸਕੇ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਆਦਮਪੁਰ ਦੇ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦੇ ਭਾਂਜੇ ਦੀ ਬੀਤੀ ਰਾਤ ਕਤਲ ਕਰ ਦਿੱਤਾ ਗਿਆ ਹੈ। ਪਹਿਲੇ ਤਾਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਕਿਸੇ ਮੁੰਡਿਆਂ ਦੇ ਨਾਲ ਕੋਈ ਗੱਲਬਾਤ ਹੋ ਗਈ ਸੀ, ਜਿਸ ਦੇ ਕਾਰਨ ਮਾਮਲਾ ਕਾਫੀ ਜ਼ਿਆਦਾ ਵੱਧ ਗਿਆ। ਦੋਨਾਂ ਧਿਰਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਇਸ ਤੋਂ ਬਾਅਦ ਜੋ ਦੱਸਿਆ ਜਾ ਰਿਹਾ ਕਿ ਉਹ ਅੱਠ ਮੁੰਡੇ ਸਨ ਜਿਨ੍ਹਾਂ ਨੇ ਮਣੀ ਦਾ ਕਤਲ ਕੀਤਾ ਹੈ। ਉਹਨਾਂ ਸਾਰਿਆਂ ਦੇ ਵਿੱਚ ਕਾਫੀ ਜ਼ਿਆਦਾ ਲੜਾਈ ਹੋਈ ਹੈ। ਉਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਉੱਪਰ ਜਾਂਚ ਕਰ ਰਹੀ ਹੈ ਅਤੇ ਸੁਖਵਿੰਦਰ ਸਿੰਘ ਕੋਟਲੀ ਨੇ ਕਿਹਾ ਹੈ ਕਿ ਪੁਲਿਸ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਏ। ਇਨਕਮ ਟੈਕਸ ਡਿਪਾਰਟਮੈਂਟ ਨੇ ਅੱਜ ਤੜਕਸਾਰ ਹਸਪਤਾਲਾਂ ਦੇ ਵਿੱਚ ਮਾਰੀ ਰੇਡ। ਤੜਕਸਾਰ ਲੁਧਿਆਣੇ ਦੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਸੁਮੀਤਾ ਸੌਫਟ ਹਸਪਤਾਲ ਅਤੇ ਘਰ ਦੇ ਵਿੱਚ ਅੱਜ ਸਵੇਰੇ ਇਨਕਮ ਟੈਕਸ ਡਿਪਾਰਟਮੈਂਟ ਦੀ ਰੇਡ ਪਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਮੀਤਾ ਸੋਫਟ ਦਾ ਜੋ ਘਰ ਹੈ ਅਤੇ ਹਸਪਤਾਲ ਹੈ, ਉਸ ਦੇ ਵਿੱਚ ਰੇਡ ਪੈਣ ਦਾ ਮਾਮਲਾ ਇਹ ਸਾਹਮਣੇ ਆਇਆ ਕਿ ਉਸ ਦੇ ਘਰ ਦੇ ਵਿੱਚ ਕਾਫੀ ਜ਼ਿਆਦਾ ਗੈਰ ਕਾਨੂੰਨੀ ਪੈਸੇ ਅਤੇ ਪ੍ਰਾਪਰਟੀ ਦੇ ਕਈ ਕਾਗਜ਼ ਵੀ ਮਿਲੇ ਹਨ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਬਾਹਰ ਐਨਆਈਏ ਦੀ ਜੋ ਕੀ ਹੈ ਗੱਡੀਆਂ, ਇਨਕਮ ਟੈਕਸ ਡਿਪਾਰਟਮੈਂਟ ਦੀਆਂ ਗੱਡੀਆਂ, ਸਿਕਿਉਰਿਟੀ ਹਸਪਤਾਲ ਦੇ ਬਾਹਰ ਕਾਫੀ ਜ਼ਿਆਦਾ ਇਸ ਵੇਲੇ ਬਣੀ ਹੋਈ ਹੈ ਅਤੇ ਕਿਸੇ ਨੂੰ ਵੀ ਹਸਪਤਾਲ ਦੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਅੰਦਰ ਇਸ ਵੇਲੇ ਜਾਂਚ ਚੱਲ ਰਹੀ ਹੈ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ। ਅਜੇ ਤੱਕ ਸਮੀਤਾ ਸੋਫਤ ਵੱਲੋਂ ਇਹ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ ਹੈ ਕਿ ਕੀ ਇੰਨੇ ਸਾਰੇ ਪੈਸੇ ਕਿੱਧਰੋਂ ਆਏ ਨੇ। ਡਾਕਟਰ ਸਮੀਤਾ ਸੋਫਤ ਦੇ ਘਰ ਅਤੇ ਹਸਪਤਾਲ ਦੇ ਵਿੱਚ IT ਨੇ ਅੱਜ ਛਾਪਾ ਮਾਰਿਆ। ਅਧਿਕਾਰੀਆਂ ਨੂੰ ਵੱਡੀ ਮਾਤਰਾ ਦੇ ਵਿੱਚ ਨਕਦੀ ਮਿਲੀ ਹੈ। ਟੈਕਸ ਧੋਖਾਧੜੀ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਉਸ ਤੋਂ ਬਾਅਦ ਅਧਿਕਾਰੀਆਂ ਨੇ ਘਰ ਅਤੇ ਹਸਪਤਾਲ ਦੀ ਜੋ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਅਧਿਕਾਰੀ ਨੇ ਕਿਹਾ ਹੈ ਕਿ ਡਾਕਟਰ ਸੁਮੀਤਾ ਸੋਫਤ ਤੋਂ ਨਕਦੀ ਦਾ ਹਿਸਾਬ ਕਿਤਾਬ ਅਜੇ ਮੰਗਿਆ ਜਾ ਰਿਹਾ ਹੈ, ਅਜੇ ਉਹਨਾਂ ਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਫਿਲਹਾਲ ਇਨਕਮ ਟੈਕਸ ਵਿਭਾਗ ਵੱਲੋਂ ਇਹ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਇਹ ਰੇਡ ਕਿਸ ਮਾਮਲੇ ਦੇ ਵਿੱਚ ਪਈ ਹੈ, ਕੁਝ ਬਰਾਮਦ ਅਜੇ ਤੱਕ ਹੋਇਆ ਹੈ ਜਾਂ ਨਹੀਂ ਹੋਇਆ, ਪਰ ਸੂਤਰਾਂ ਦੇ ਮੁਤਾਬਕ ਪ੍ਰਾਪਰਟੀ ਦਾ ਰਿਕਾਰਡ ਨਾ ਹੋਣ ਅਤੇ ਟੈਕਸ ਬਚਾਉਣ ਦੇ ਮਾਮਲਿਆਂ ਦੇ ਵਿੱਚ ਇਹ ਰੇਡ ਕੀਤੀ ਗਈ ਹੈ। ਸੂਤਰਾਂ ਮੁਤਾਬਕ ਘਰ ਦੇ ਵਿੱਚ ਛਾਪੇਮਾਰੀ ਦੌਰਾਨ ਕਾਫੀ ਨਕਦੀ ਵੀ ਬਰਾਮਦ ਹੋਈ ਹੈ। ਜਾਣਕਾਰੀ ਮੁਤਾਬਕ ਅੱਜ ਸਵੇਰੇ ਸਵੇਰੇ ਲੁਧਿਆਣਾ ਦੇ ਡਾਕਟਰ ਰਮਾ ਸੋਫਤ ਤੇ ਸੁਮੀਤਾ ਸੋਫਤ ਹਸਪਤਾਲ ਦੇ ਵਿੱਚ ਇਨਕਮ ਟੈਕਸ ਵਿਭਾਗ ਵਾਲਿਆਂ ਨੇ ਛਾਪੇਮਾਰੀ ਕੀਤੀ ਹੈ। ਫਿਲਹਾਲ ਇਸ ਰੇਡ ਬਾਰੇ ਵਿਸਥਾਰ ਵਿੱਚ ਕੁਝ ਨਹੀਂ ਦੱਸਿਆ ਗਿਆ। ਇਸ ਦੀ ਅਜੇ ਤੱਕ ਉਡੀਕ ਹੈ ਕਿ ਆਖਿਰਕਾਰ ਪੂਰਾ ਮਾਮਲਾ ਹੈ ਕੀ। ਸੂਤਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰੇਡ ਦੌਰਾਨ ਵੱਡੀ ਗਿਣਤੀ ਦੇ ਵਿੱਚ ਨਗਦੀ ਬਰਾਮਦ ਹੋਈ ਹੈ ਅਤੇ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਡਾਕਟਰ ਸਮੀਤਾ ਸੋਫਤ ਦੇ ਹਸਪਤਾਲ ਅਤੇ ਘਰ ਦੇ ਬਾਹਰ ਇਸ ਵੇਲੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇਨਕਮ ਟੈਕਸ ਦੀਆਂ ਗੱਡੀਆਂ ਅਤੇ ਸਿਕਿਉਰਿਟੀ ਬਾਹਰ ਖੜੀ ਹੋਈ ਹੈ, ਅੰਦਰ ਜਾਂਚ ਚੱਲ ਰਹੀ ਹੈ। ਇਸ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੋਈ ਹੈ ਕਿ ਇਸ ਸੁਮੀਤਾ ਸੋਫਤ ਦੇ ਘਰ ਅਤੇ ਹਸਪਤਾਲ ਦੇ ਵਿੱਚ ਰੇਡ ਕਿਉਂ ਕੀਤੀ ਗਈ ਹੈ, ਪਰ ਨਾਜਾਇਜ਼ ਪ੍ਰਾਪਰਟੀ ਅਤੇ ਕਾਫੀ ਨਕਦੀ ਪੈਸਿਆਂ ਦਾ ਜੋ ਮਾਮਲਾ ਹੈ ਉਹ ਸਾਹਮਣੇ ਆ ਰਿਹਾ ਹੈ। ਜਾਰਜੀਆ ਦੇ ਰੈਸਟੋਰੈਂਟ ਦੇ ਵਿੱਚ ਗਿਆਰਾਂ ਭਾਰਤੀਆਂ ਦੀ ਲਾਸ਼ ਮਿਲੀ ਸੀ, ਜਿਸ ਦੇ ਵਿੱਚ ਜਲੰਧਰ ਦੇ ਵੀ ਇੱਕ ਵਿਅਕਤੀ ਦੀ ਲਾਸ਼ ਸੀ ਸ਼ਾਮਿਲ ਅਤੇ ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਬੀਤੇ ਦਿਨ ਹੀ ਜਾਰਜੀਆ ਦੇ ਇੱਕ ਮਸ਼ਹੂਰ ਪਹਾੜੀ ਰੈਸਟੋਰੈਂਟ ਦੇ ਵਿੱਚ ਬਾਰਾਂ ਲਾਸ਼ਾਂ ਮਿਲੀਆਂ, ਗਿਆਰਾਂ ਭਾਰਤੀਆਂ ਦੇ ਸਮੇਤ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਲਾਸ਼ਾਂ ਦੇ ਵਿੱਚ ਕਈ ਲੋਕ ਪੰਜਾਬ ਦੇ ਸੀ, ਕਈ ਭਾਰਤ ਦੇ ਸੀ, ਜਿਸ ਦੇ ਕਾਰਨ ਹੁਣ ਲੋਕਾਂ ਦੇ ਪਰਿਵਾਰਾਂ ਨੂੰ ਜਦੋਂ ਇਹ ਸਭ ਦੀ ਇਤਲਾਹ ਮਿਲੀ ਤਾਂ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਮੈਂਬਰ ਸੀਗਾ ਪਰਿਵਾਰ ਦਾ ਜੋ ਕਿ ਜਾਰਜੀਆ ਦੇ ਵਿੱਚ ਕੰਮ ਕਰ ਰਿਹਾ ਸੀ, ਜਲੰਧਰ ਦਾ ਵਾਸੀ ਰਹਿਣ ਵਾਲਾ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ। ਘਰ ਵਾਲੀ ਸਦਮੇ ਦੇ ਵਿੱਚ ਆਈ ਹੋਈ ਹੈ। ਤਿੰਨ ਬੱਚੇ ਸੀਗੇ, ਦੋ ਬੇਟੀਆਂ ਸਮੇਤ ਇੱਕ ਬੇਟਾ। ਅੱਠ ਸਾਲ ਤੋਂ ਜੋ ਪਿਓ ਸੀਗਾ ਉਸਨੇ ਆਪਣੇ ਬੱਚੇ ਦੀ ਸ਼ਕਲ ਵੀ ਨਹੀਂ ਦੇਖੀ ਸੀ ਤੇ ਹੁਣ ਸਿੱਧਾ ਹੀ ਪਰਿਵਾਰ ਨੂੰ ਆਪਣੇ ਅਹ, ਜੋ ਸਦੱਸਿਆ ਸੀਗੇ ਘਰ ਦੇ, ਉਸ ਦੀ ਮੌਤ ਦੀ ਖਬਰ ਆਈ ਹੈ ਤੇ ਹੁਣ ਇਸ ਵੇਲੇ ਬੱਚਿਆਂ ਨੂੰ ਕੁਝ ਸਮਝ ਨਹੀਂ ਆ ਰਹੀ, ਮਾਂ ਨੂੰ ਵੀ ਕੁਝ ਸਮਝ ਨਹੀਂ ਆ ਰਹੀ ਕਿ ਹੁਣ ਇਸ ਵੇਲੇ ਉਹ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ। ਹੁਣ ਤੁਹਾਨੂੰ ਮਾਂ ਦਾ ਅਤੇ ਉਹਨਾਂ ਦੇ ਬੱਚਿਆਂ ਦਾ ਸੁਣਾਉਂਦੇ ਆ ਵੀਡੀਓ ਕਿ ਆਖਿਰਕਾਰ ਉਹ ਕੀ ਕਹਿ ਰਹੇ ਨੇ।
ਕਿੱਦਾਂ ਕਹਿੰਦੀ? ਦੱਸੋ, ਛੇਤੀ ਕਰੋ, ਛੇਤੀ। ਤੈਨੂੰ ਮਿਸ you ਕਿਸ ਯੂ, ਛੇਤੀ ਬੋਲੋ, ਪਾਪਾ ਕੋਲ ਜਾਣੀ ਆਵਾਜ਼ ਵੀ, ਛੇਤੀ ਕਹਿ।
ਤੈਨੂੰ love you, kiss you, honey Bukku boy. ਤੈਨੂੰ love you, kiss you, honey Bukku boy.
Hospital admit ਜੋੜ ਤੇ ਉਹ ਨਾ ਹਸਪੀਟਲ ਐਡਮਿਟ, ਮੇਰਾ ਬ੍ਰਦਰ ਜਿਹੜਾ ਛੋਟਾ ਨਾ ਜੋੜ ਹਸਪੀਟਲ ਤੇ ਇੱਥੇ ਮੇਰੇ ਕੋਲ ਖਾਣਾ ਖਾਣ ਆ ਜਾਂਦਾ ਸੀ। ਉਹ ਮੈਂ ਰੋਟੀ ਬਣਾਉਂਦੀ ਸੀ, ਕਹਿੰਦੀ ਮੰਮੀ ਪਾਪਾ ਕਹਿੰਦੇ ਬਹੁਤ ਤੂਫਾਨ ਆ ਗਿਆ। ਸਰ, ਜਦੋਂ ਮੈਂ ਦੇਖਣ ਲੱਗੀ ਨਾ ਵੀਡੀਓ ਕਾਲ, ਵੀਡੀਓ ਕਾਲ ਸੀ ਸਰ, ਉਦੋਂ ਕਹਿੰਦੇ ਬਹੁਤ ਤੂਫਾਨ ਆਇਆ, ਬਹੁਤ ਤੂਫਾਨ। ਮੈਂ ਤੇ ਫੇਸ ਹੀ ਇਕੱਲਾ ਦੇਖਿਆ, ਨਾਲ ਫੋਨ ਕੱਟ, ਨਾਲ ਫੋਨ ਕੱਟ। ਫਿਰ ਮੈਂ ਲਾਇਆ, ਹਰਸ਼ੀ ਪਾਪਾ ਕੀ ਹੋਇਆ? ਕੰਚਨ, ਇੱਥੇ ਬਹੁਤ ਜ਼ਿਆਦਾ ਤੂਫਾਨ ਆਇਆ, ਸਾਰੇ ਖੰਭੇ ਜਿਹੜੇ ਨਾ ਬਿਜਲੀ ਵਾਲੇ ਆ, ਸਾਰੇ ਪੁੱਟ ਹੋ ਗਏ ਖੰਭੇ, ਠੀਕ ਆ? ਬਿਜਲੀ ਵਾਲੇ ਫਿਰ ਭਾਜੀ ਆਉਗੇ ਕੱਲ ਨੂੰ, ਖੰਭੇ ਲਾ ਕੇ ਜਾਓਗੇ, ਆਰਡਰ ਲੱਗੇ ਆ। ਹੋਟਲ 'ਚ ਕੰਮ ਕਰਦੇ ਸੀ ਨਾ, ਸਨੋ ਪੈਂਦੀ, ਆਰਡਰ ਲੱਗੇ ਸੀ, ਆਰਡਰ ਲੱਗੇ ਆ। ਫਿਰ ਮੈਂ ਨਾ ਜਦੋਂ ਲਾਈਟ ਆਊਗੀ ਫਿਰ ਤੁਹਾਡੇ ਨਾਲ ਗੱਲ ਕੱਲ ਨੂੰ ਕਰੂੰਗਾ, ਜਨਰੇਟਰ ਲੱਗੇ ਪਏ ਆ। ਸਰ, ਮੈਨੂੰ ਲੱਗਦਾ ਜਦੋਂ ਸਾਢੇ ਅੱਠ ਵਜੇ ਉਹਨੇ ਗੱਲ ਕੀਤੀ, ਉਦੋਂ ਬਾਅਦ ਹੀ ਅੱਧੇ ਕੁ ਘੰਟੇ ਬਾਅਦ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਕੋਲ ਏਦਾਂ ਫੋਨ ਫੜਿਆ ਸੀ ਏਦਾਂ, ਮੇਰੇ ਹਸਬੰਡ ਸੋਫੇ ਤੇ ਬੈਠੇ ਸੀ ਏਦਾਂ, ਏਦਾਂ ਹੀ ਡੈਥ ਹੋ ਗਈ।
ਤੇ ਉਹ ਉੱਥੇ ਰੈਸਟੋਰੈਂਟ ਵਿੱਚ ਹੀ ਰਹਿੰਦੇ ਸੀ?
ਮੈਮ, ਉਹ ਜਿੱਦਾਂ ਨੀਚੇ ਕੰਮ ਕਰਦੇ ਸੀ, ਉੱਪਰਲੇ ਪੋਰਸ਼ਨ 'ਚ ਉਹਨਾਂ ਦੇ ਰੂਮ ਸੀ ਬਣੇ, ਠੀਕ ਆ? ਉੱਥੇ ਕੰਮ ਕਰ, ਉੱਥੇ ਜਿੱਦਾਂ ਰਹਿੰਦੇ ਸੀਗੇ। ਸਵੇਰ ਨੂੰ ਗਿਆਰਾਂ ਸਵਾ ਗਿਆਰਾਂ ਵਜੇ ਇੰਡੀਆ ਦੇ ਟਾਈਮ ਇੱਧਰੋਂ ਕੰਮ ਤੇ ਜਾਂਦੇ ਸੀਗੇ। ਸਵੇਰ ਦੇ ਟਾਈਮ ਸਾਨੂੰ ਫੋਨ ਆਉਂਦਾ ਹੁੰਦਾ ਸੀ ਗਿਆਰਾਂ ਸਵਾ ਗਿਆਰਾਂ ਵਜੇ, ਤੇ ਰਾਤ ਦੇ ਇੱਕ ਡੇਢ ਵਜੇ ਤੱਕ, ਦੋ ਵਜੇ ਤੱਕ ਇੱਧਰਲੇ ਇੰਡੀਆ ਦੇ ਕੰਮ ਕਰਦੇ ਸੀ।
ਉਹ ਕੀ- ਅਹ ਕੀ ਕੰਮ ਕਰਦੇ ਸੀ ਰੈਸਟੋਰੈਂਟ?
ਉਹ ਹੋਟਲ ਵਿੱਚ ਆਰਡਰ ਲੈਂਦੇ ਸੀਗੇ, ਪੇਮੈਂਟ ਲੈਂਦੇ ਸੀ। ਕੰਮ ਬਹੁਤ ਅੱਛਾ ਸੀਗਾ ਉਹਨਾਂ ਦਾ।
ਕਿੰਨੇ ਟਾਈਮ ਤੋਂ ਸੀ?
ਇਹ ਗਿਆਰਾਂ ਜੁਲਾਈ ਨੂੰ ਤਿੰਨ ਸਾਲ ਹੋ ਜਾਣੇ ਆ ਮੈਮ।
ਉਹ ਹੋ ਗਏ ਕਿ ਅਗਲੀ ਨੂੰ ਹੋਣੀ ਹੈ?
ਆਹ ਵਾਲੀ ਗਿਆਰਾਂ ਜੁਲਾਈ ਨੂੰ ਉਹਨਾਂ ਨੂੰ ਜਾਰਜੀਆ ਗਿਆ ਨੂੰ ਤਿੰਨ ਸਾਲ ਹੋ ਜਾਣੇ ਆ। ਆਹ ਵਾਲੀ ਪੰਜ ਫਰਵਰੀ।
ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।